ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਭਿੰਡਰਾਂ ਵਾਲੇ ਭਾਊ ਸੋਨੀ ਨੇ ਲੈਣ ਦਾ ਜੀ mahindra 575 sarpanch, 10 model, double clutch, hood ਵਾਲੀ ਛਤੜੀ ਲੱਗੀ ਆ ਜੀ। ਟੌਪ ਕੁਆਲਿਟੀ ਦਾ ਟਰੈਕਟਰ ਆ ਜੀ ਤੇ ਬਹੁਤ ਹੀ ਸੋਹਣਾ ਜੀ, ਬਹੁਤ ਹੀ ਵਧੀਆ। ਐ ਜਿੱਥੋਂ ਆਇਆ ਉਹਨਾਂ ਵੀ ਸ਼ਿੰਗਾਰ ਕੇ ਰੱਖਿਆ। ਵੇਖੋ ਕਿਦਾਂ ਗੰਨਾ ਗੁੰਨਾ ਬਣਾਈਆਂ ਵੀਰਾਂ ਨੇ, ਐ ਟੌਰ ਨਾਲ ਰੱਖਿਆ ਇਹਨੂੰ। ਕੋਕਾ ਪੀਸ ਆ। ਵੀਰ ਨਾਲ ਗੱਲਬਾਤ ਕਰਾਵਾਂਗੇ। ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਕੋਈ ਵੀ ਸੰਦ ਖਰੀਦਣਾ, ਲਿਖਤ ਪੜਤ ਦੀ ਜ਼ਿੰਮੇਵਾਰੀ ਤੁਹਾਡੀ, ਪੈਸੇ ਦਾ ਲੈਣ ਦੇਣ ਤੁਹਾਡਾ ਹੋਊਗਾ ਜੀ। ਪੈਸੇ ਦਾ ਲੈਣ ਦੇਣ ਤੁਹਾਡਾ ਆਪਣਾ ਹੋਊਗਾ। ਆਪਣਾ ਕੰਮ ਵੀਡੀਓ ਬਣਾਉਣ ਦਾ ਜੀ, ਆਪਣੀ ਜ਼ਿੰਮੇਵਾਰੀ ਤੇ ਕੋਈ ਵੀ ਸੰਦ ਖਰੀਦਣਾ ਤੁਹਾਡੀ ਜ਼ਿੰਮੇਵਾਰੀ ਹੋਊਗੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ।
ਇੱਕ ਹੋਰ ਲੈ ਆਂਦਾ ਕੋਕਾ ਪੀਸ।
ਹਾਂਜੀ, ਲੈਣ ਦਾ। ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ ਵੱਡਿਆਂ ਨੂੰ, ਛੋਟਿਆਂ ਨੂੰ, ਜਿਹੜੇ ਇੰਨਾ ਪਿਆਰ ਬਖਸ਼ਦੇ ਆ ਤੇ ਵੀਡੀਓ ਸ਼ੇਅਰ ਕਰਦੇ ਆ ਤੇ ਵੀਰਾਂ ਤੱਕ ਪਹੁੰਚਾਉਂਦੇ ਆ।
ਜੀ, ਠੀਕ ਹੈ ਜੀ, ਹਾਂਜੀ, ਜੀ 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 ਜੀ
ਬਹੁਤ ਹੀ ਧੰਨਵਾਦ ਦਿਲੋਂ। ਧੰਨਵਾਦ ਉਹਨਾਂ ਦਾ ਵੀ ਜਿਹੜੇ ਕਮੈਂਟ ਵੀ ਸੋਹਣੇ ਸੋਹਣੇ ਕਰਦੇ ਆ।
ਹਾਂਜੀ,
ਕੱਲ ਮੈਂ ਉਦਾਂ ਹੀ ਕਹਿਤਾ, ਵੀਰ ਮੈਂ ਸੋਹਣਾ ਲੱਗਣ ਡਿਆ ਵਾਂ, ਤੇ ਵੀਰ ਆਂਦਾ ਨਾ ਤੂੰ ਤਾਂ ਐਸ਼ਵਰਿਆ ਰਾਏ ਦਾ ਭਰਾ ਲੱਗਣ ਡਿਆ ਵਾਂ, ਤੇ ਉਹ ਵੀ ਵੀਰ ਵਾਸਤੇ ਧੰਨਵਾਦ ਆ।
ਹਾਂ,
ਚੱਲ ਮੇਰੀ ਵੀਡੀਓ ਤੇ ਸੁਣਦਾ।
ਠੀਕ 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 ਆ, ਇਹ ਵੀ ਗੱਲ ਸਹੀ ਆ।
ਤੇ
ਤੇ ਐਡਰੈਸ ਦੱਸ ਦਿਓ ਵੀਰ ਜੀ ਇੱਕ ਵਾਰ ਫਿਰ।
ਨਾ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤੇ ਰਈਏ ਦੇ ਲਾਗੇ ਆਪਣਾ, ਮੰਨ ਲਓ ਵੀ ਰਈਆ 4 ਕਿਲੋਮੀਟਰ ਹਟਵਾਂ ਵਾ।
ਹਾਂਜੀ, ਠੀਕ
ਰੋਡ ਜਿਹੜਾ ਹਾਈਵੇ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦਾ, ਉਹਦੇ ਤੋਂ 2 ਕਿਲੋਮੀਟਰ ਪਿੰਡ ਹਟਵਾਂ ਵਾ।
ਠੀਕ। ਤੇ ਪਹਿਲਾਂ ਲੈ ਗਏ ਟਰੈਕਟਰ ਕਿ ਨਹੀਂ?
ਆ 275 ਅੱਜ ਲੈ ਗਏ ਆ।
ਠੀਕ ਆ। ਤੇ ਦੂਜੇ ਦਾ?
ਤੇ ਮੋਬਾਈਲ ਨੰਬਰ 9815547787।
ਠੀਕ ਆ ਜੀ।
2007 ਮਾਡਲ ਦੇ ਵੀ ਵੀਰ ਸ਼ਾਇਦ ਕੱਲ ਨੂੰ ਆਉਣਾ ਵਾ, ਹੋਈ ਆ ਗੱਲ, ਉਹ ਕੱਲ ਨੂੰ ਚੈੱਕ ਮੰਨ ਲਓ ਵੀ ਕਹਿੰਦੇ ਆਉਣਾ ਵਾ, ਸਾਨੂੰ ਅੱਜ ਕੋਈ ਕੰਮ ਸੀ।
ਅੱਛਾ ਜੀ, ਠੀਕ ਆ। ਲਗਾਤਾਰ ਤੀਜੀ ਵੀਡੀਓ ਆ ਆਪਣੀ ਟਰੈਕਟਰਾਂ ਦੀ ਤਿੰਨਾਂ ਦਿਨਾਂ ਦੇ ਵਿੱਚ
ਹਾਂ, ਤੀਜੀ ਵੀਡੀਓ ਆ। ਕਈ ਵੀ ਇੱਕ ਮੈਂ ਹੋਰ ਗੱਲ ਦੱਸਾਂ, ਕਈ ਵੀਰ ਤੇ ਵੀਡੀਓ ਪਾਉਨੇ ਆ, ਚਲੋ ਜਾਂਦੇ ਆ, ਬੜਾ ਮਾਣ ਬਖਸ਼ਦੇ ਆ ਵੀਰਾਂ ਦੇ ਵੀ ਚੱਲ ਤੂੰ ਵੀ ਕੁਛ ਨਾ ਕੁਛ ਕਮਾਉਣਾ ਵਾ ਵਿੱਚੋਂ।
ਜੀ। ਹਾਂਜੀ ਹਾਂਜੀ
ਇਹ ਆ ਵੀ ਕਈ ਵਾਰੀ ਮਾਣ ਤਾਣ ਵੀ ਬਹੁਤ ਕਰਦੇ ਵੀਰ, ਕਿਉਂਕਿ ਜੇ ਮੰਨ ਲਓ ਮੈਂ ਇੱਕ ਦਿਨ ਗੱਲ ਕੀਤੀ ਵੀ ਵੀਰਾਂ ਨੇ 20,000 ਮੁੱਲ ਹੀ ਵਧਾਤਾ, ਤੇ ਕਈ ਵੀਰ ਮਾਣ ਵੀ ਕਰਦੇ ਆ ਪੂਰਾ।
ਜੀ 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 ਹਾਂਜੀ ਜੀ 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 ਬਿਲਕੁਲ ਜੀ।
ਤੇ ਬਾਕੀ ਜਿਹੜਾ ਆਪਾਂ ਮੁੱਲ ਪਾਵਾਂਗੇ ਕੋਈ ਜ਼ਿਆਦਾ ਫਰਕ ਨਹੀਂ ਹੋਣਾ, ਕੋਈ ਥੋੜਾ ਬੜਾ ਮਾਣ ਤਾਣ ਹੋਊਗਾ।
ਹਾਂਜੀ, ਠੀਕ ਹੈ ਜੀ। ਇਹ
575 2010 ਮਾਡਲ ਤੇ ਨਕੋਦਰ ਦਾ ਨੰਬਰ ਆ, ਜਲੰਧਰ ਦੇ ਲਾਗੇ ਨਕੋਦਰ।
ਹਾਂਜੀ, ਠੀਕ ਹੈ ਜੀ। ਅੱਗੇ PB 46 ਲਿਖਿਆ ਵੀਰ ਜੀ।
ਇਹ ਤਰਨਤਾਰਨ ਜ਼ਿਲ੍ਹੇ ਚੋਂ ਲਿਆਂਦਾ ਜੀ।
ਅੱਛਾ, ਤਰਨਤਾਰਨ ਜ਼ਿਲ੍ਹੇ ਚੋਂ ਲਿਆਂਦਾ, ਉਹਨਾਂ ਆਪਣਾ ਲਿਖਤਾ ਹੋਣਾ।
ਹਾਂ ਹਾਂਜੀ ਹਾਂਜੀ ਹਾਂਜੀ, ਆਪਣਾ ਲਿਖਤਾ।
ਠੀਕ ਹੈ ਜੀ। ਬਾਕੀ ਉਹਨਾਂ ਦਾ ਅੱਗੇ ਲਿਖਿਆ ਵੀ ਗੋਤ ਵੀ ਲਿਖੀ ਆ।
ਬਾਕੀ 2010 ਮਾਡਲ ਆ, ਸੋਹਣਾ ਵਾ ਜਿੰਨਾ ਵੀ ਹੈਗਾ, ਵਿਖਾਵਾਂਗੇ, ਕੋਈ ਮੂੰਹ ਮਾ ਨਹੀਂ ਧੋਤਾ।
ਹਾਂਜੀ ਹਾਂਜੀ,
ਅੱਜ ਮੈਂ ਆਪਣਾ ਧੋ ਲਿਆ ਸੀ, ਅੱਜ ਥੋੜਾ ਜਿਹਾ ਆਪਣਾ ਦੋ ਤਿੰਨ ਵਾਰ ਧੋ ਲਿਆ ਤੇ ਅੱਜ ਇਹਦਾ ਕੋਈ ਮੂੰਹ ਨਹੀਂ ਧੋਤਾ।
ਅਜੇ ਆਇਆ ਹੀ ਆ ਕੇ, ਆਇਆ ਹੀ ਅੱਜ। ਠੀਕ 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 ਹੈ।
ਅੱਜ ਹੁਣੇ ਹੀ ਲਿਆਂਦਾ ਵਾ ਤੇ ਆਪਾਂ ਹੁਣੇ ਹੀ ਪਾਉਣ ਲੱਗ ਗਏ ਆ, ਕਿਉਂਕਿ ਇਹ ਚੀਜ਼ ਤਾਂ ਵਿਖਾਉਣ ਡਿਆ ਵੀ ਹੋ ਸਕਦਾ ਕੱਲ ਨੂੰ ਵੀਡੀਓ ਪਵੇ ਜਾਂ ਪਰਸੋਂ ਪਵੇ, ਉਦੋਂ ਵੀਰਾਂ ਨੂੰ ਟਰੈਕਟਰ ਹੋਰ ਨਾ ਲੱਗੇ।
ਆ ਵੇਖੋ ਸ਼ੌਂਕੀ ਵੀਰ ਨੇ। ਹਾਂ
ਇਹਨੂੰ ਧੋਣਾ ਧਾਣਾ ਵਾ, ਲਿਸ਼ਕਾਉਣਾ ਵਾ, ਕੱਪੜਾ ਵੀ ਨਹੀਂ ਮਾਰਿਆ ਆਪਾਂ, ਐਦਾਂ ਹੀ ਜਿੱਦਾਂ ਲਿਆਂਦਾ ਵਾ ਇਦਾਂ ਹੀ ਆਪਾਂ ਵਿਖਾਉਣਾ ਏ।
ਹਾਂ, ਠੀਕ ਆ। ਅੱਜ ਕੱਪੜਾ ਵੀ ਨਹੀਂ ਵੱਜਾ। ਠੀਕ ਹੈ ਜੀ, ਉੱਤੇ ਛਤੜੀ ਵੀ ਲੱਗੀ। ਟਾਇਰ ਵੀਰ ਜੀ ਕਿੰਨੇ ਕੁ ਪੈਸੇ ਹੋਣਗੇ ਟਾਇਰ?
ਛਤੜੀ ਹੁੱਡ ਵਾਲੀ ਲੱਗੀ ਆ। ਹਾਂਜੀ, ਟਾਇਰ ਅਗਲੇ 60 ਪੈਸੇ ਤੇ ਮਗਰਲੇ ਵੀਡੀਓ 'ਚ ਵੱਡੇ ਲੱਗਣੇ ਆ।
ਹਾਂਜੀ
ਮੈਂ ਹਰ ਵੀਡੀਓ 'ਚ ਗੱਲ ਬੋਲਦਾ ਨਾ, ਕਿਉਂਕਿ ਫੋਟੋ ਤੇ ਵੀ ਵੱਡੇ ਲੱਗਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
40 ਕੁ ਪੈਸੇ ਮੰਨ ਕੇ ਚੱਲੇ ਕੋਈ।
ਤੇ ਛਤੜੀ ਲੱਗੀ ਉੱਪਰ ਹਨਾ, ਜਿਹੜੀ ਚੀਜ਼।
ਛਤੜੀ ਲੱਗੀ ਆ ਹੁੱਡ ਵਾਲੀ, ਸੋਹਣੀ ਲੱਗੀ। ਜਿਹੜੀ ਚੀਜ਼ ਵਿਖਾਊਂਗਾ ਉਹ ਮੰਗ ਲਿਓ, ਤੁਸੀਂ ਪੈਸੇ ਖਰਚਣੇ ਆ। ਜੇ ਮੈਂ ਕੋਈ ਵੀ ਚੀਜ਼ ਬਦਲੀ ਕਰਾਂ ਤੇ ਉਹ ਮੰਗ ਲਿਓ।
ਹਾਂਜੀ ਠੀਕ ਹੈ। ਨਾਲ ਕਿਹੜੀ ਕਿਹੜੀ ਚੀਜ਼ ਹੈਗੀ?
ਟੌਪ ਲਿੰਕ ਫੱਟੀ, ਹੋਕਾ ਮਤਲਬ ਜਿਹੜੀ ਏਜੰਸੀ ਨਾਲ ਦੀ ਆਉਂਦੀ ਆ ਉਹਦੇ ਨਾਲ ਬਦਲੀ ਹੋਈ ਆ, ਸੋਹਣੀ ਆ।
ਹਾਂਜੀ ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂ,
ਆਹ ਵੇਖੋ ਟਾਇਰ ਟੂਰ ਚੈੱਕ ਕਰ ਲਓ।
ਸੋਹਣਾ ਵਾ ਤੇ ਮੰਗਰਾਟਾਂ ਤੋਂ ਰੰਗ ਲੱਥਾ ਵਾ, ਮੰਗਰਾਟਾਂ ਦੋਵਾਂ ਤੋਂ ਹੀ ਇੱਕੋ ਜਿਹਾ ਰੰਗ ਆ।
ਆਹ ਵੇਖੋ ਜੀ ਮਕਰਾਟਾਂ ਦਾ ਰੰਗ ਦੋਵਾਂ ਤੇ ਲੱਥਾ ਵਾ।
ਇਹ ਤਾਂ ਵਿਖਾਉਣ ਡਿਆ ਮੈਂ।
ਮਾਡਲ 2010,
2010 ਤੇ ਆਰਸੀ ਚਿੱਪ ਵਾਲੀ, ਰੰਗ ਇੱਥੋਂ ਵੀ ਲੱਥਾ ਵਾ।
ਚਿੱਪ ਵਾਲੀ ਯਾਰ।
ਆਹ ਚੀਜ਼ ਇਹ ਤਾਂ ਵਿਖਾਉਣਾ ਵੀ ਜਿਹੜੇ ਵੀਰ ਨੇ ਦੂਰੋਂ ਆਉਣਾ ਨਾ, ਉਹ ਮਤਲਬ ਚੈੱਕ ਕਰ ਲੈ ਵੀ ਇਹ ਨਾ ਵੀ ਕੁਛ ਗਲਤ ਵਿਖਾਇਆ ਜਾਵੇ ਵਿੱਚ।
ਠੀਕ ਹੈ ਜੀ, ਠੀਕ ਹੈ। ਤੁਹਾਡੇ ਗਾਹਕ ਵੀ ਆ ਗਏ ਲੱਗਦਾ।
ਗਾਹਕ ਵੀ ਆ ਗਏ ਆ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰ, ਹੋਰ ਸੁਣਾਓ?
ਵਾਹ ਵਧੀਆ ਵਧੀਆ।
ਇਹ ਕਿੱਦਾਂ ਦਾ ਲਿਆਂਦਾ ਇਹ?
ਇਹ ਅੱਜ ਹੀ ਲੈ ਕੇ ਤੁਰੇ ਆਉਣੇ ਆ ਜੀ। ਹਾਂ, ਤੁਸੀਂ ਆਏ 2007 ਮਾਡਲ ਦੇ?
ਨਹੀਂ ਨਹੀਂ ਵੀਰ, ਅਸੀਂ ਤੇ ਇਸੇ ਦਾ ਉਧਰ ਤੁਸੀਂ ਆਖਿਆ ਵੀ ਆਉਣ ਵਾਲਾ ਟਰੈਕਟਰ,
ਹਾਂ, ਆਉਣ ਵਾਲਾ ਤੇ ਇਹ ਤੇ ਕਿਹਾ ਸੀ ਜੀ।
ਤੇ ਉਹ ਸੱਤ ਵਾਲਾ ਵੇਖ ਗਿਆ ਹੈਗਾ?
ਨਹੀਂ, ਉਹ ਵੀ ਹੈਗਾ, ਉਹ ਕੱਲ ਨੂੰ ਆਉਣਾ
ਚਲੋ ਜੀ, ਉਹ ਵੀ ਦਿਖਾਓ। ਤੇ ਇਹਦੇ
ਤੁਸੀਂ ਇਹਨਾਂ ਆਖਿਆ ਹੈ ਨਾ 10 ਹੀ ਲੈਣਾ ਵਾ।
ਆ। 10 ਹੀ ਲੈਣਾ
ਆਹੀ ਅਸੀਂ ਗੱਲ ਕਰਦੇ ਵੀ ਤੁਸੀਂ ਆਂਦੇ ਹੈਗਾ 10, ਸਾਡੇ ਕੋਲ ਲਿਆਵਾਂਗੇ।
ਆ। ਮੈਂ ਇਹ ਗੱਲ ਹੋਈ ਸੀ ਦੁਪਹਿਰੇ ਵੀ ਮੈਂ ਲੈਣ ਜਾਣ ਡਿਆ ਵਾਂ ਤੇ
ਹਾਂ,
ਅੱਛਾ ਜੀ,
ਤੁਸੀਂ ਆ ਜਾਓ, ਉਦੋਂ ਸੌਦਾ ਹੋਇਆ ਜਦੋਂ ਤੁਸੀਂ ਫੋਨ ਕੀਤਾ।
ਠੀਕ। ਤੇ ਕੀ ਮੁੱਲ ਰੱਖਿਆ ਜੀ ਇਹਦਾ?
ਮੁੱਲ ਤੇ ਘਰ ਵਾਲਿਆਂ ਦੇ ਮੇਰੇ ਕੋਲ ਬੜੇ ਮੰਗੇ ਆ,
ਤੁਸੀਂ ਦੱਸੋਗੇ ਤਾਂ ਹੀ ਪਤਾ ਲੱਗੂ ਵੀਰ ਸਾਨੂੰ।
3.5 ਮੇਰਾ ਤਾਂ ਮੰਗ ਲਈਏ।
ਅੱਛਾ ਜੀ।
ਹੈਂ?
ਨਹੀਂ, ਸਾਢੇ ਤਿੰਨ ਤੁਸੀਂ
ਹਾਂ,
ਕੋਈ ਰੇਟ ਸਹੀ ਸਹੀ ਰੱਖੋ ਨਾ, ਕੀ ਰੇਟ ਰੱਖਣਾ ਦੇ ਦੇ 3.5 ਹੀ ਉਹਨਾਂ ਦੇਣਗੇ।
ਘਰ ਵਾਲਿਆਂ ਦੇ ਸਾਡੇ ਕੋਲ 3.5 ਮੰਗਿਆ। ਹਾਂ, ਤੁਸੀਂ ਸੋਚੋ ਹੁਣ। ਨਹੀਂ ਨਹੀਂ, ਹੁਣ ਤੇ ਮੇਰੇ ਨਾਲ ਗੱਲ ਹੋਣੀ, ਹੁਣ ਤਾਂ ਮਾਲਕ ਮੈਂ ਆ,
ਉਹਨਾਂ ਕੋਲ ਤਾਂ ਲੈਣ ਦਾ ਵਾ ਤੇ
ਅੱਛਾ ਜੀ, ਅੱਛਾ,
ਉਹਨਾਂ ਕੋਲ ਤਾਂ ਲੈਣ ਦਾ।
ਜਿੰਨਾ ਪਹਿਲਾਂ ਲਿਆਂਦਾ ਉਹਨਾਂ ਨੇ ਮੰਗਿਆ ਸੀ ਇਹਨਾਂ।
ਠੀਕ ਠੀਕ, ਉਹਨਾਂ ਇੰਨਾ ਮੰਗਿਆ। ਚਲੋ ਕਰ ਲੈਂਦੇ ਸਲਾਹ।
ਤੁਸੀਂ ਦੱਸੋ, ਕਰ ਲਿਓ ਸਲਾਹ, ਕਰਾਂਗੇ ਮਾਣ ਤਾਣ ਪੂਰਾ। ਹੁਣ ਆਏ ਆ ਤੁਸੀਂ, ਸਲਾਹ ਨਹੀਂ ਘਰੋਂ ਕਰਕੇ ਨਹੀਂ ਆਏ ਭਾ।
ਇੱਕ ਤੇ ਸਲਾਹ
ਨਹੀਂ ਨਹੀਂ ਵੀਰ ਨਾਲ ਵੱਡੇ ਨਾਲ ਕਰ ਰਹੇ ਨਾ ਤੁਸੀਂ ਮੁੱਲ ਸਾਨੂੰ ਵਾਧੂ ਥੋੜਾ ਲੱਗਣ ਡਿਆ ਵਾ।
ਅੱਛਾ, ਵੱਡੇ ਨਾਲ ਕਰਨੀ, ਠੀਕ ਠੀਕ। ਚਲੋ ਲੱਗਣ ਡਿਆ, ਆਪਾਂ ਘਟਾ ਦਾਂਗੇ, ਮਾਣ ਤਾਣ ਕਰਾਂਗੇ।
ਤੁਹਾਨੂੰ ਪਸੰਦ ਵਾ, ਮਾਰੋ ਸਲਫ
ਹਾਂ, ਪਸੰਦ ਆ, ਪੈਸੇ
ਨਹੀਂ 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 ਨਹੀਂ
ਉੱਤੇ ਚੜ ਕੇ
ਵੀ ਨਾ ਦਿਓ, ਇਹ ਅੱਜ ਆਫਰ ਆ।
ਸਟਾਰਟ ਕਰਕੇ ਤੇ ਵੇਖੋ, ਕੋਈ ਕਮੀ ਨੁਕਸ ਕੱਢੋ ਤੁਸੀਂ ਵੇਖ ਲਿਓ।
ਨਹੀਂ, ਵਧੀਆ ਵਧੀਆ ਵੀਰ, ਚਾਬੀ ਦਾ ਵੇਖੀਏ।
ਆਵਾਜ਼ ਵੇਖੋ ਜੀ, ਆਵਾਜ਼, ਆਵਾਜ਼ ਵੇਖੋ, ਆਵਾਜ਼।
ਚਲੋ ਕਰ ਗਈ ਬੰਦ।
ਖੋਲ ਖਾ ਕੇ ਦਿਖਾ ਭਾਊ।
ਖੋਲ ਖਾਲ ਕੇ ਵਿਖਾਉਨੇ ਆ।
ਨਹੀਂ ਵੀਰ, ਆਵਾਜ਼ ਤੇ ਬੜੀ ਵਧੀਆ ਟਰੈਕਟਰ ਤੇਰੇ ਦੀ।
ਹੈਲੋ,
ਹੈਲੋ।
ਹਾਂਜੀ।
ਹਾਂਜੀ ਵੀਰੇ, ਉਹ
ਹੈਗਾ ਭਾਜੀ।
ਹੈਗਾ, ਕਿਹੜਾ ਮਾਡਲ ਹੈ?
ਹਾਂਜੀ, 2007 ਮਾਡਲ ਹੈ ਭਾਜੀ।
ਕੀ ਡਿਮਾਂਡ ਮੁੰਡਾ ਹੈ?
ਡਿਮਾਂਡ 3।
ਉਹਨੂੰ ਚੱਕੋ।
ਛੱਡਣਾ ਕਿੱਥੇ ਤੱਕ ਹੈ?
ਕਿਹੜੀ ਜਗ੍ਹਾ ਤੋਂ ਵੀਰ ਬੋਲਦਾ?
ਮੋਹਾਲੀ।
ਮੋਹਾਲੀ ਤੋਂ। ਵੀਰੇ ਹਾਂ ਨਾ 3,05,000।
ਅੱਛਾ।
ਹਾਂਜੀ।
ਕਿੰਨੇ ਥੱਲੇ ਥੱਲੇ ਕਿੰਨੇ ਕੁ?
ਖੋਲ ਖਾਲ ਕੇ ਵੀ ਦਿਖਾ ਦਿੰਨੇ ਆਪਾਂ।
ਹਾਂਜੀ।
ਆਹ ਵੇਖੋ ਜੀ,
ਥੱਲੇ ਕਿੰਨੇ ਕਿੰਨੇ?
ਵੀਰੇ ਮੈਂ ਤਾਂ ਲਾਉਣਾ ਫੋਨ।
ਆਹ ਵੇਖੋ ਜੀ, ਹਾਲਤ ਹੁਲਤ ਚੈੱਕ ਕਰੋ, ਜਿੱਦਾਂ ਦਾ ਆਇਆ ਉਦਾਂ ਦਾ ਹੀ ਆ ਜੇ।
ਕੋਈ ਅਜੇ
ਵਧੀਆ।
ਚੈੱਕ ਕਰ ਲਾ ਵੀ ਹੁਣੇ ਤੇਰੇ ਸਾਹਮਣੇ ਲੈ ਕੇ ਆਂਦਾ ਤੇ ਘਟਾ ਘੁਟਾ ਤੇ ਪਿਆ ਹੀ ਉਹ।
ਤੋਂ
ਇਹ ਨਾ ਕਹੀਂ ਵੀ ਇਹਨੂੰ ਸੁਰਖੀ ਪਾਊਡਰ ਲਾ ਕੇ।
ਨਹੀਂ, ਘਟਾ ਤੇ ਪਿਆ ਨਹੀਂ, ਸਾਫ ਸਾਫ ਵੀਰ, ਵੇਖ ਚੀਜ਼ ਵੇਖਣ 'ਚ ਹੀ ਪਤਾ ਲੱਗਦਾ ਸਾਫ ਆ।
ਬਾਕੀ ਚੱਲ ਕੇ ਆਇਆ, ਚੱਲ ਕੇ ਇਹ ਗੱਲ ਚੱਲ ਕੇ ਆਇਆ, ਕਿਤੇ ਲੀਕਿੰਗ ਆ, ਇਹਦਾ ਸਲਫ ਬਦਲੀ ਹੋਇਆ ਵਾ, ਪਤਾ ਨਹੀਂ ਕੀ ਕਾਰਨ ਹੋਇਆ ਵਾ, ਸਲਫ ਬਦਲੀ ਆ।
ਆ ਵੇ ਵੇਟ ਵੂਟ ਚੈੱਕ ਕਰ ਲਾ। ਆ ਸਭ
ਹਾਂਜੀ।
ਕਿਉਂਕਿ ਇਹ ਚੀਜ਼ ਦੱਸਣੀ ਜ਼ਰੂਰੀ ਬਣਦੀ ਆ, ਜਿਹੜੀ ਚੀਜ਼ ਬਦਲੀ ਹੋਈ ਹੋਊਗੀ ਉਹ ਦੱਸਾਂਗੇ। ਤੇ ਬਾਕੀ ਜਿੰਨਾ ਵੀ ਹੈਗਾ ਟਰੈਕਟਰ ਸਾਫ ਸੁਥਰਾ ਵਾ, ਹੁੱਡ ਵਾਲੀ ਛਤੜੀ ਲੱਗੀ ਆ, ਸੋਹਣਾ ਫੱਬਦਾ ਕਿਸੇ ਦੇ ਘਰੇ।
ਨਹੀਂ ਨਹੀਂ, ਵਧੀਆ ਵੀਰ, ਵਧੀਆ ਵਧੀਆ।
ਭਾਊ ਨੇ ਤਾਂ ਸਲਾਹ ਕਰਨੀ ਆ, ਤੁਸੀਂ ਆਪਣਾ ਮੁੱਲ ਦੱਸ ਦਿਓ।
ਹਾਂ, ਆਪਣਾ ਸਲਾਹ ਭਾਊ ਕੋਈ ਨਹੀਂ ਕਰ ਲੂਗਾ।
ਨਹੀਂ ਨਹੀਂ, ਉਹਨੂੰ ਪੁੱਛਣ ਡਿਆ ਵੱਡੇ ਨੂੰ, ਆਂਦਾ ਵੀ ਮੇਰਾ ਠੀਕ ਆ।
ਤੇ ਚੱਲ ਸਲਾਹਾਂ ਆਇਆਂ ਦੇ ਵੀਰ ਬੜੇ ਫੋਨ ਆਉਂਦੇ ਆ ਮੈਨੂੰ, ਆ ਸਲਾਹ ਵਾਲੇ ਦਾ ਹੁਣੇ ਫੋਨ ਆਇਆ, ਮੈਂ ਤਾਈਓ ਚੁੱਕਿਆ।
ਮੈਂ ਤੇ 280 ਤੱਕ ਦਿਓਗੇ?
ਨਹੀਂ ਨਹੀਂ ਵੀਰੇ, 280 ਦਾ ਤੇ ਆਪਣਾ ਨਹੀਂ ਆਇਆ ਤੇ।
ਹਾਂ, ਵੇਖ ਲਓ ਜੇ ਹੈਗੇ ਥੋੜੀ ਬਹੁਤ ਗੁੰਜਾਇਸ਼ ਤੇ।
ਨਹੀਂ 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 ਨਹੀਂ,
ਹਾਂ,
ਆ ਗੰਨ ਬਣਾਈ ਉੱਤੇ ਵੇਖ ਲੈ ਵੈਪਨ ਦਾ ਨਿਸ਼ਾਨ ਵੀ।
ਅਜੇ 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 ਵੀਰ, ਅਜੇ ਅਜੇ ਵੀਰ ਤੈਨੂੰ ਘੁਮਾਉਣਾ ਪੈਣਾ। ਅਸੀਂ 300
ਅਜੇ ਤੂੰ ਨਾਲ
ਘੁਮਾਓਗੇ ਜੇ?
ਕੁ ਕਿਲੋਮੀਟਰ ਨਾ ਮੋਟਰਸਾਈਕਲ ਦੇ ਤੈਨੂੰ ਪਟੀਨੇ ਦੇ ਪਿੱਛੇ ਬਹਾ ਕੇ, ਤੇ ਜਦੋਂ 4-5 ਵਾਰੀ ਕੀਤਾ ਤੂੰ ਬਾਥਰੂਮ ਰਾਹ 'ਚ, ਤੇ ਤੂੰ ਆਖਣਾ ਵੀਰੇ ਮੈਨੂੰ ਦੇ ਦੋ, ਇਹੋ ਹੀ 320 ਦਾ ਦੇ ਦੋ।
ਅੱਛਾ ਜੀ। ਨਹੀਂ, ਮੈਂ ਧੱਕਾ ਨਾ ਕਰੋ ਯਾਰ, ਤੁਸੀਂ ਮੈਨੂੰ ਥੋੜਾ ਬਹੁਤ ਮਾਣ ਤਾਣ ਕਰੋ।
ਮਾਣ ਤਾਣ ਕਰਾਂਗੇ ਜ਼ਰੂਰ, ਤੁਸੀਂ ਵੀ ਭਾ ਟਿਕਾਣੇ ਬੋਲੋ,
ਚਲੋ ਚੱਲ ਕਰ ਲੈਂਦੇ ਆ ਬੰਦੇ ਦਾ
ਟਿਕਾਣੇ ਬੋਲ।
ਭਾਊ ਨੇ ਸਲਾਹ ਕਰਨੀ, ਤੂੰ ਆਪਣਾ ਮੁੱਲ ਦੱਸ ਦੇ ਵੀਰ।
ਆਪਣਾ ਦਿਮਾਗ।
ਮੁੱਲ ਕਾਰ ਨੂੰ 3.25 ਕਰੀ ਜਾਵਾਂ, 3,15,000 ਰੁਪਏ ਦਾ ਦਵਾਂਗੇ, ਮੌਕੇ ਤੇ ਮਾਣ ਤਾਣ ਹੋਊਗਾ।
ਹਾਂ, ਮੌਕੇ ਤੇ ਮਾਨਤਾਨ ਹੋ ਜਾਊਗਾ। ਭਾਊ ਵੇਖ ਲੈ ਜੇ ਗੱਲ ਬਣਦੀ ਆ ਤੇ।
ਚੱਲ ਕਰ ਲੈਂਦੇ ਮੈਂ ਤਿੰਨ ਤੱਕ ਦੇ ਦਾਂਗੇ, ਤਿੰਨ ਤੱਕ ਕਰ ਲਾਂਗੇ।
ਇਹ ਚੀਜ਼ ਮੈਂ ਤਾਂ ਦੱਸਣ ਡਿਆ, ਆਪਾਂ ਨੂੰ ਹਿਸਾਬ ਨਾਲ ਬਣਿਆ ਵਾ।
ਹਾਂ।
2007 ਮਾਡਲ ਦਾ ਵੀ 3.15 ਕੀਤਾ ਵਾ, ਇਹ 10 ਮਾਡਲ ਆ।
ਅੱਛਾ ਠੀਕ ਹੈ,
ਆਹ ਚੀਜ਼ਾਂ ਦਾ ਕਰਕੇ ਉਹ ਸਾਫ਼ ਆ ਪੂਰਾ, ਰੰਗ ਲੱਥਾ ਵਾ, ਪੈਸੇ ਘਟਣੇ ਆ।
ਰੰਗ ਲੱਥਾ ਜਿਹੜਾ।
ਉਹਨੂੰ ਟਾਇਰ 14 ਦੇ 45 ਪੈਸੇ, ਇਹਨੂੰ ਮੰਨ ਲਓ ਵੀ 13 ਦੇ ਟਾਇਰ ਆ, 40 ਪੈਸੇ ਆ।
ਠੀਕ ਠੀਕ ਹੈ।
ਇਸ ਕਰਕੇ ਇਹ ਚੀਜ਼ਾਂ ਦਾ ਮੰਨ ਲਓ ਆਪਾਂ ਨੂੰ ਹਿਸਾਬ ਨਾਲ ਮਿਲਿਆ ਤੇ ਆਪਾਂ ਵੀ ਵੀਰਾਂ ਨੂੰ ਹਿਸਾਬ ਨਾਲ ਹੀ ਦੇਣਾ।
ਠੀਕ ਠੀਕ ਹੈ। ਭਾਊ ਨੂੰ ਦੇ ਦੇਂਗੇ ਭਾਊ ਨੂੰ।
ਵੀ ਭਾਉ ਨੂੰ ਦੇ ਦਾਂਗੇ, ਕਿਉਂਕਿ 2007 ਮਾਡਲ ਦਾ ਵੀ ਆਪਾਂ ਮੁੱਲ ਵੇਖੋ 2000 3 ਲੱਖ ਤੇ 15,000 ਰੁਪਈਆ ਹੀ ਕੀਤਾ ਇਹ।
ਨਹੀਂ ਨਹੀਂ, ਸਾਨੂੰ ਮੰਨਣਾ
ਠੀਕ ਠੀਕ ਹੈ, ਠੀਕ ਹੈ।
ਤੇ ਇਹਦਾ ਵੀ ਮੁੱਲ ਸੇਮ ਹੀ।
ਠੀਕ
ਇਹ ਵੇਖ ਲਓ, ਕਈ ਵੀਰ ਕਹਿ ਦਿੰਦੇ ਆ ਵੀ ਸਾਡਾ ਇੰਨੇ ਦਾ ਹੀ, ਆਪਾਂ 10 ਮਾਡਲ ਦਾ ਵੀ ਉਹੋ ਹੀ।
ਠੀਕ ਹੈ।
ਨਕੋਦਰ ਦਾ ਨੰਬਰ ਆ ਤੇ ਬਾਕੀ ਸਾਫ ਸੁਥਰਾ ਵਾ, ਸੁੱਖਾ ਵਾ ਟਰੈਕਟਰ,
ਚਲੋ 3 ਲੱਖ ਦਾ ਹੀ ਸਲਾਹ ਤੇ 3 ਤੱਕ ਤੇ ਆਂਦਾ ਨਾ ਵੀਰ ਰੁਪਏ ਬਨੇ ਮਾਰ ਲਓ ਸੌਦਾ, ਜੇ ਉਹਨੇ ਥੋੜਾ ਬਹੁਤ ਹੈਗਾ ਤਾਂ ਕਰ ਲੈਂਦੇ ਤੁਹਾਡੇ ਨਾਲ।
ਹਾਂ,
ਸੁੱਕਾ ਸੁੱਕਾ ਟਰੈਕਟਰ ਆ।
ਕਿ ਆਏ ਭਾਊ ਕਿਹੜੇ ਪਿੰਡੋਂ ਆ ਤੁਸੀਂ?
ਅਸੀਂ ਨੰਗਲ ਤੋਂ ਆਏ ਹਾਂ, ਆ ਨੰਗਲ ਬਿਆਸ ਦੇ ਅਗਲੇ ਬੰਨੇ।
ਠੀਕ ਹੈ, ਨੰਗਲ। ਠੀਕ।
ਠੀਕ ਠੀਕ ਆ। ਭਾ ਤੇ ਲੋਕਲ ਆ, ਇਹਨੇ ਆਉਂਦੇ ਜਾਂਦੇ ਰਹਿਣਾ ਵਾ ਤੇ ਕੋਈ ਗੱਲ ਨਹੀਂ।
ਹਾਂ, ਆ ਬੰਦ ਕਰਕੇ ਦਿਖਾਉਣ ਲੱਗਾ ਵੀਰ।
ਇੱਕ ਦੋ ਦੱਸਣੀਆਂ
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ ਵੀ?
ਵੀਰ, ਇੱਕ ਦੋ ਚੀਜ਼ਾਂ ਰਹਿ ਗਈਆਂ ਵਾ।
ਭਾਊ ਤੇ ਚਲ ਗਿਆ ਵਾ।
ਪਤਾ ਗੱਲ ਕੀ ਆ, ਇਹ ਆ ਵੀ ਕਈ ਵਾਰ ਚੀਜ਼ ਰਹਿ ਜਾਂਦੀ ਦੱਸਣ ਵਾਲੀ, ਪੁੱਛਣ ਵਾਲੀ, ਤੇ ਫੇਰ ਕੰਮ ਉਦਾਂ ਦੇ ਵੀਰਾਂ ਨੇ ਫੇਰ ਦੋਹਰੇ ਵੀ ਪੁੱਛਣਾ ਹੁੰਦਾ ਸਾਰਾ ਕੁਝ, ਭਾਵੇਂ ਜਿੰਨਾ ਮਰਜ਼ੀ ਆ।
ਹਾਂਜੀ ਹਾਂਜੀ ਹਾਂਜੀ।
ਫੇਰ ਮੈਂ ਫੋਨ ਤੇ ਪੁੱਛ ਲੈਣਾ ਨਾ ਵੀਡੀਓ ਵੇਖੀ ਆ ਕਿ ਨਹੀਂ, ਮੈਂ ਮੁੱਲ ਵੱਧ ਦੱਸ ਦਿੰਦਾ।
ਆ ਟੈਂਕੀ ਦਾ ਥੋੜਾ ਰੰਗ ਫਿੱਕਾ ਸ਼ੋਅ ਨਾਲੋਂ।
ਟੈਂਕੀ ਦਾ ਰੰਗ ਫਿੱਕਾ ਵਾ।
ਹਾਂਜੀ
ਤੇ ਬਾਕੀ ਵੀਰ ਜੀ ਆਹ ਨਾ ਜਿਹੜੇ ਮੀਟਰ ਆ, ਇਹ ਖਰਾਬ ਹੋਏ, ਟੁੱਟੇ ਆ, ਇਹ ਗੱਲ ਰਹਿ ਗਈ ਸੀ ਦੱਸਣ ਵਾਲੀ, ਮੈਂ ਕਿਹਾ ਦੱਸਦਾ।
ਹਾਂਜੀ ਹਾਂਜੀ। ਠੀਕ ਠੀਕ ਆ।
ਕਿਉਂ ਵੀਰ ਲਾਗੇ ਆਵੇ ਨਾ ਜਿਹੜਾ, ਉਹਨੂੰ ਇਹ ਚੀਜ਼ ਮੰਨ ਲਓ ਵੀ ਇਹ ਨਾ ਲੱਗੇ ਵੀ ਆਹ ਚੀਜ਼ ਦੱਸੀ ਨਹੀਂ ਸੀ।
ਹਾਂ,
ਵੀਡੀਓ ਪਰ ਧਿਆਨ ਨਾ ਵੇਖੇ, ਵੀਡੀਓ ਚੱਜ ਨਾਲ ਵੇਖ ਲਿਆ ਕਰਨ।
ਠੀਕ। ਵੀਡੀਓ ਵੇਂਦੇ ਨਹੀਂ ਆ, ਗਾਂਹ ਕੱਢ ਕੇ ਵੇਖਣੀ ਵੀਰਾਂ ਨੇ। ਠੀਕ ਆ।
ਤੇ ਬਾਕੀ ਮੰਗਰਾਟ ਆ ਨਾ ਜਿਹੜੇ ਅੰਦਰੋਂ ਵਿਖਾ, ਕੋਈ ਬਿਲਡਿੰਗ ਨਹੀਂ ਆ।
ਹਾਂਜੀ,
ਅੰਦਰਲੇ ਪਾਸਿਓਂ ਵੀ, ਟਾਇਰਾਂ ਦੇ ਅੰਦਰਲੇ ਪਾਸਿਓਂ ਵੀ ਕੋਈ ਵੀ ਬਿਲਡਿੰਗ ਨਹੀਂ ਹੈਗਾ।
ਆ ਵੇਖੋ ਜੀ।
ਰਿਮ ਰੂਮ ਪੂਰੇ ਸਾਫ਼ ਆ, ਟਾਇਰਾਂ ਦੇ ਮੰਨ ਲਓ ਰਿਮ ਵੀ ਪੂਰੇ ਸਾਫ਼ ਆ।
ਹਾਂਜੀ,
ਇਹ ਚੀਜ਼ ਤਾਂ ਦੱਸਣ ਡਿਆ ਵੀ ਜੇ ਇਹਦਾ ਮੈਂ ਮੁੱਲ ਦੇਣ ਲੈਣ ਵਾਲਾ 3,15,000 ਕਰਨ ਡਿਆ ਨਾ, ਉਦਾਂ 2000 ਮਾਡਲ ਦਾ 10 ਦਾ ਲੋਕੀ 30 ਵੀ ਕਰਦੇ ਆ, ਸਵਾ ਵੀ ਕਰਦੇ ਆ।
ਹਾਂ। ਬਾਕੀ ਆਵਾਜ਼ ਵੂਜ ਇੰਜਣ ਉਂਜਣ ਪੱਖੋਂ ਓਕੇ ਆ।
ਆਵਾਜ਼ ਬੂਝ ਸੋਹਣੀ ਆ। ਇਹ ਚੀਜ਼ਾਂ ਦੇ ਆਹ ਚੀਜ਼ ਬਦਲੀ ਹੋਈ ਆ, ਕਿਉਂਕਿ ਆਹ ਚੀਜ਼ ਕਰਕੇ ਮੈਂ ਵੀ ਪੈਸੇ ਘਟਾਏ ਅਗਲੇ ਕੋਲ ਵੀ ਸਲਫ ਹੋਰ ਲੱਗਾ, ਮੀਟਰ ਟੁੱਟਾ ਵਾ ਤਾਂ ਪੈਸੇ ਘਟਾਏ ਅਗਲੇ ਕੋਲ, ਨਹੀਂ ਤੇ ਟਰੈਕਟਰ ਦਾ ਮੁੱਲ ਆਪਾਂ 3.30 ਕਰਨਾ ਹੈ, ਇਹ ਕਰਕੇ 3.15 ਕਰਨ ਡਿਆ।
ਹਾਂ ਜੀ ਜੀ। ਠੀਕ ਹੈ ਜੀ।
ਤੇ ਬਾਕੀ ਆਉਣ ਵੀਰ ਮੇਰੇ ਚੈੱਕ ਕਰਕੇ ਵੀਡੀਓ ਧਿਆਨ ਨਾਲ। ਬਾਕੀ ਇਹ ਆ ਵੀ ਮਿਹਰਬਾਨੀ ਉਹਨਾਂ ਦੀ ਜਿਹੜੇ ਵੀਡੀਓ ਸ਼ੇਅਰ ਕਰਦੇ ਆ, ਜਿਹੜੇ ਨਹੀਂ ਵੀ ਕਰਦੇ ਉਹਨਾਂ ਦੀ ਮਿਹਰਬਾਨੀ ਆ। ਤੇ ਕੋਈ ਨਹੀਂ, ਗਾਂਹ ਦੀ ਗਾਂਹ ਵੀਡੀਓ ਸ਼ੇਅਰ ਕਰ ਦਿਆ ਕਰਨ, ਭੈਣ ਭਰਾਵਾਂ ਤੱਕ ਇਹ ਪਹੁੰਚੇ।
ਜੀ
ਬਹੁਤ ਪਿਆਰ ਦੇਣ ਡੇ ਆ, ਬਹੁਤ ਜ਼ਿਆਦਾ ਧੰਨਵਾਦ ਉਹਨਾਂ ਦਾ ਹੱਥ ਜੋੜ ਕੇ ਜਿਹੜੇ ਪਿਆਰ ਬੰਦੇ ਕਰਦੇ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਸ਼ੇਅਰ ਕਰ ਦਿਓ ਜੀ ਵੀਡੀਓ।